ਤੇ ਤੁਸੀਂ ਵੀ ਇੱਥੇ ਇਲਾਜ ਕਰਾਉਣ ਵਾਸਤੇ ਆਉਂਦੇ ਹੋ?
ਹਾਂਜੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਕੀ ਨਾ ਨਸਾਂ ਬਲੋਕ ਹੈ।
ਉੱਚੀ ਬੋਲੋ ਥੋੜ੍ਹਾ।
ਨਸਾਂ ਬਲੋਕ ਹੈ।
ਅੱਛਾ, ਕਿੰਨੇ ਦਿਨ ਹੋ ਗਏ ਤੁਸੀਂ ਟ੍ਰੀਟਮੈਂਟ ਲੈ ਰਹੇ ਹੋ?
ਮੈਨੂੰ ਪੂਰੇ ਦਿਨ 15 ਦਿਨ ਹੀ ਆਈ ਪੂਰੇ।
ਅੱਛਾ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਆਪ ਜੀ ਨੂੰ?
ਅੱਛਾ ਲੱਗ ਰਿਹਾ, ਅੱਛਾ ਲੱਗ ਰਿਹਾ। ਜਦੋਂ ਦੇ ਕੈਂਪ 'ਚ ਆਏ ਹਾਂ, ਅੱਛਾ ਲੱਗ ਰਿਹਾ, ਫਰਕ ਲੱਗ ਰਿਹਾ।
ਅੱਛਾ ਲੱਗਣ ਦਾ ਮਤਲਬ ਨਹੀਂ ਸਮਝ ਆਇਆ ਜੀ, ਤੁਹਾਨੂੰ ਕੋਈ ਰਾਹਤ ਮਿਲੀ ਹੈ?
ਮਤਲਬ ਫਰਕ ਲੱਗ ਹਾਂਜੀ, ਹਾਂਜੀ, ਉਹੀ ਕਹਿ ਰਹੀ ਨਾ, ਫਰਕ ਲੱਗ ਰਿਹਾ।
ਫਰਕ ਲੱਗ ਰਿਹਾ ਹੈ।
ਹਾਂਜੀ।
ਠੀਕ ਹੈ ਜੀ। ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜੋਤੀ ਬੱਤਰਾ ਹੈ।
ਠੀਕ ਹੈ ਜੀ।
ਮੈਨੂੰ ਹੋ ਗਏ 8-10 ਦਿਨ ਹੋ ਗਏ ਆਂਦੇ ਹੋਏ।
ਠੀਕ ਹੈ ਜੀ।
ਇਸ ਕੈਂਪ ਨਾਲ ਮੈਨੂੰ ਬਹੁਤ ਹੀ ਫਾਇਦਾ ਹੋਇਆ ਹੈ, ਕਿਉਂਕਿ ਮੇਰੀ ਦਵਾਈ ਚੱਲਦੀ ਸੀ ਕਾਫੀ ਦੇਰ ਤੋਂ ਔਰ ਚੱਲ ਤਾਂ ਰਹੀ ਹੈ, ਲੇਕਿਨ ਹੁਣ ਘਟ ਗਈ ਹੈਗੀ, ਰਾਤ ਨੂੰ ਸੌਂਦੀ ਵੀ ਨਹੀਂ ਸੀਗੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਇੱਦਾਂ ਗਠੀਆ ਸੀਗਾ।
ਅੱਛਾ।
ਉਹਦੀ ਦਰਦਾਂ ਕਰਕੇ ਰਾਤ ਨੂੰ ਮੈਂ ਸੌਂਦੀ ਨਹੀਂ ਸੀਗੀ।
ਅੱਛਾ।
ਇਹਨਾਂ ਨਾਲ ਆ ਕੇ ਮੈਨੂੰ ਇਹ ਫਾਇਦਾ ਹੋਇਆ ਕਿ ਬਿਨਾਂ ਦਵਾਈ ਤੋਂ ਮੈਂ ਹੁਣ ਸੌਣ ਲੱਗ ਗਈ, ਨਹੀਂ ਤਾਂ ਪੇਨ ਕਿਲਰ ਜਾਂ ਕੋਈ ਨਾ ਕੋਈ ਮੈਨੂੰ ਐਕਸਟਰਾ ਦਵਾਈ ਲੈਣੀ ਪੈਂਦੀ ਸੀਗੀ।
ਗਠੀਆ ਸੀ, ਕੋਈ ਹੋਰ ਵੀ ਪ੍ਰੋਬਲਮ ਸੀ ਕੋਈ ਤੁਹਾਨੂੰ?
ਹਾਰਟ ਦੀ ਵੀ ਸ਼ਿਕਾਇਤ ਸੀਗੀ, ਉਹਦੇ ਨਾਲ ਵੀ ਥੋੜ੍ਹਾ ਦਰਦ ਵਗੈਰਾ ਘਟ ਗਈ ਮੈਨੂੰ।
ਹੁਣ ਰਾਹਤ ਮਿਲਦੀ ਹੈ ਤੁਹਾਨੂੰ ਮਹਿਸੂਸ?
ਹਾਂਜੀ, ਮੈਨੂੰ ਬਹੁਤ ਫਾਇਦਾ ਹੋਇਆ ਇੱਥੇ ਆ ਕੇ।
It ਮੀਨ ਤੁਸੀਂ ਕੈਂਪ ਦੀ ਜਿਹੜੀ ਕਾਰਗੁਜ਼ਾਰੀ ਹੈ ਡਾਕਟਰ ਸੰਜੀਵ ਜੀ ਦੀ, ਉਹਦੀ ਖੁਸ਼ ਹੋ ਤੁਸੀਂ ਉਹਦੇ ਤੋਂ?
ਹਾਂਜੀ। ਮੈਂ ਬਹੁਤ ਖੁਸ਼ ਹਾਂ। ਇਹ ਦਿਨ ਬੜ੍ਹ ਗਏ ਨੇ, ਇਹ ਵੀ ਵਧੀਆ ਹੋਇਆ ਕਿ ਚਲੋ ਕੁਝ ਦਿਨ ਸਾਨੂੰ ਹੋਰ ਮਿਲ ਗਏ।
ਠੀਕ ਹੈ ਜੀ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਆਦਰਸ਼।
ਹਾਂਜੀ, ਤੁਸੀਂ ਵੀ ਇੱਥੇ ਟ੍ਰੀਟਮੈਂਟ ਲੈ ਰਹੇ ਹੋ?
ਹਾਂਜੀ।
ਕੀ ਪ੍ਰੋਬਲਮ ਸੀ ਆਪ ਜੀ ਨੂੰ?
ਮੇਰੀ ਸੀ ਫੁੱਲ ਬਾਡੀ ਪੇਨਸ, ਵੀਕਨੈਸ ਲੱਗਦੀ ਸੀ ਬਾਡੀ 'ਚ ਬਹੁਤ ਜ਼ਿਆਦਾ।
ਕਿੰਨੀ ਦੇਰ ਤੋਂ ਸੀ ਇਹ?
ਇਹ ਕਾਫੀ ਦੇਰ ਹੋ ਗਈ, ਕਾਫੀ, ਮਤਲਬ ਸਮਝ ਲਓ ਕਿ ਸਾਲ 2 ਸਾਲ ਤੋਂ ਹੀ ਪੁਰਾਣੀ ਸੀ। ਪੈਰਾਂ 'ਚ ਵੀ ਬਹੁਤ ਦਰਦ ਸੀ ਮੇਰੇ ਲੱਤਾਂ।
ਅੱਛਾ, ਕੈਂਪ 'ਚ ਕਿੰਨੇ ਦਿਨ ਤੁਸੀਂ ਟ੍ਰੀਟਮੈਂਟ?
ਮੈਂ ਹੋ ਗਏ 10 ਕੁ ਦਿਨ ਹੋ ਗਏ, 10-12 ਦਿਨ ਹੋ ਗਏ ਆ ਰਹੀ ਹਾਂ ਮੈਂ।
ਹਾਂਜੀ।
ਤੇ ਮਸਲਸ ਕਾਫੀ ਰਿਲੈਕਸ ਲੱਗ ਰਹੀ ਹੈ, ਪਹਿਲਾਂ ਤੋਂ ਕਾਫੀ ਠੀਕ ਲੱਗ ਰਿਹਾ ਆਪਣੇ ਆਪ ਨੂੰ।
ਠੀਕ ਹੈ ਜੀ।
ਠੀਕ ਲੱਗ ਰਿਹਾ ਹੈ।
ਅੱਛਾ, ਹੁਣ ਕਾਫੀ ਮਹਿਸੂਸ ਹੋ ਰਿਹਾ ਤੁਹਾਨੂੰ?
ਹਾਂਜੀ।
ਠੀਕ ਹੈ।
ਰਿਲੈਕਸ ਲੱਗ ਰਿਹਾ, ਮਸਲਸ ਵਗੈਰਾ ਨਾ ਕਾਫੀ ਰਿਲੈਕਸ ਲੱਗ ਰਿਹਾ।
ਲੋਕਾਂ ਨੂੰ ਇਹ ਟ੍ਰੀਟਮੈਂਟ ਵਾਸਤੇ ਆਪਣੇ ਪੋਸਚਰ ਪਹਿਲੀ ਗੱਲ ਠੀਕ ਕਰਨੇ ਪੈਂਦੇ ਆ। ਉਸ ਤੋਂ ਬਾਅਦ ਇਹਨਾਂ ਦਾ ਫਾਸਟ ਫੂਡ ਹੈ ਜਿਹੜਾ ਬਾਹਰਲਾ ਜੰਕ ਫੂਡ, ਉਹ ਬੰਦ ਕਰਨਾ ਪੈਂਦਾ। ਜਿਹੜੀ ਪ੍ਰੋਬਲਮ ਆ ਰਹੀ ਹੈ, ਜੰਕ ਫੂਡ ਤੋਂ ਆ ਰਹੀ ਹੈ। ਬਾਕੀ ਪ੍ਰੋਬਲਮ ਬੰਦਾ ਆਪ ਕ੍ਰੀਏਟ ਕਰ ਰਿਹਾ ਪੇਸ਼ੈਂਟ। ਉਹਨਾਂ ਨੂੰ ਦੱਸਿਆ ਗਿਆ ਕਿ ਜਿਹੜੀਆਂ ਜਿਹੜੀਆਂ ਪ੍ਰੋਬਲਮ ਨੇ, ਪੋਸਚਰ ਬੈਠਣ ਦਾ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਇਸ ਵਿੱਚ?
ਇਹ ਮੇਨ ਪ੍ਰੋਬਲਮ ਹੈ ਬੈਕ ਦੀ, ਗੋਡਿਆਂ ਦੀ, ਸਰਵਾਈਕਲ ਦੀ, ਬੀਪੀ ਦੀ, ਸ਼ੂਗਰ ਦੀ। ਬਹੁਤ ਹੀ ਅੱਛੀ ਤਰ੍ਹਾਂ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਪੇਸ਼ੈਂਟ ਤੁਹਾਨੂੰ ਖੁਦ ਦੱਸਦੇ ਆ ਵੀ ਇਹਨਾਂ ਦੀ ਪ੍ਰੋਬਲਮ ਕਿਵੇਂ ਸੋਲਵ ਹੋ ਰਹੀ ਹੈ।
ਕਹਿੰਦੇ ਨੇ ਇਸ ਚੀਜ਼ ਦਾ ਕੋਈ ਜਿਹੜੀ ਹੈਗੀ ਆ ਟ੍ਰੀਟਮੈਂਟ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ?
ਨਹੀਂ, ਸਾਈਡ ਇਫੈਕਟ ਇਹਦਾ ਕੋਈ ਨਹੀਂ ਹੈ, ਬਟ ਇਹ ਕੁਛ ਟਾਈਮ ਲਈ ਇਹ ਪੇਸ਼ੈਂਟ ਜ਼ਰੂਰ ਕ੍ਰੀਏਟ ਕਰ ਲੈਂਦੇ ਆ ਪ੍ਰੋਬਲਮ। ਉਹ ਕਿਉਂ ਕਰਦੇ ਆ? ਪੋਸਚਰ ਇਹਦਾ ਬੈਲੈਂਸ ਹੈ ਜਿਹੜਾ, ਉਹ ਆਪ ਖਰਾਬ ਕਰਦੇ ਆ। ਉਹਨਾਂ ਨੂੰ ਦੱਸਿਆ ਜਾਂਦਾ ਹੈ ਵੀ ਇਹ ਪੁਆਇੰਟ ਤੁਸੀਂ ਆਪ ਕਰਨੇ ਹੈ ਬਾਅਦ 'ਚ।
ਤੁਹਾਡੇ ਕਹਿਣ
ਘਰ ਦੀ ਰੋਟੀ ਖਾਣੀ ਚਾਹੀਦੀ ਹੈ, ਸਿੰਪਲ।
ਬਾਕੀ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਚਾਹੀਦਾ।
ਇਹ ਕੈਂਪ ਐਕੂਪ੍ਰੈਸ਼ਰ ਕੈਂਪ ਹੈ। ਜਿਹੜੇ ਲੋਕਾਂ ਨੂੰ ਪ੍ਰੋਬਲਮ ਹੈ ਜੋੜਾਂ ਦੀ, ਲੱਤਾਂ ਦੀ, ਹੱਥਾਂ ਦੀ ਪ੍ਰੋਬਲਮ ਹੈ, ਇਹਨਾਂ ਦੇ ਵਾਸਤੇ, ਬੈਕ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਲਗਾਇਆ ਜਾ ਰਿਹਾ ਹੈ।
ਬੈਕ ਦੀ।
ਇਹਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਹੈ। ਆਪਣੇ ਏਰੀਏ ਦੇ ਲੋਕਾਂ ਨੂੰ ਕਾਫੀ ਅੱਛਾ ਲੱਗ ਰਿਹਾ ਹੈ।
ਡਾਕਟਰ ਸਾਹਿਬ।
ਅਤੇ ਇਹਦੇ ਵਿੱਚ ਅਸੀਂ ਕਹਿੰਦੇ ਵੀ ਹੋਰ ਵੀ ਅਸ਼ੋਕ ਸੰਜੀਵ, ਡਾਕਟਰ ਸਾਹਿਬ ਸੰਜੀਵ ਲੱਗੇ ਹੋਏ ਆ, ਬਹੁਤ ਇਹਨਾਂ ਦੀ ਮਿਹਨਤ ਹੈ ਜੀ। ਕਾਫੀ ਦਿਨਾਂ ਤੋਂ ਲੱਗੇ ਹੋਏ ਆ, ਇਹਨਾਂ ਦੀ ਬਹੁਤ ਮਿਹਨਤ ਹੈ ਜੀ।